ਕੀ ਤੁਸੀਂ ਜਾਣਦੇ ਹੋ ਕੁੰਵਰ ਦਲੀਪ ਸਿੰਘ ਕੌਣ ਸੀ? ਕੁੰਵਰ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਸੀ, ਜੋ ਕਿ ਮਹਾਰਾਣੀ ਜਿੰਦ ਕੌਰ ਦੀ ਕੁੱਖ ਚੋਂ ਪੈਦਾ ਹੋਇਆ ਸੀ, ਜਿਸ ਨੂੰ ਬਚਪਨ ਦੇ ਵਿੱਚ ਹੀ ਆਪਦੀ ਮਾਂ ਤੋਂ ਵਿਛੋੜ ਦਿੱਤਾ ਗਿਆ ਸੀ ਤੇ ਇੱਕ ਈਸਾਈ ਜੋੜੇ ਕੋਲੇ ਇਹਨਾਂ ਨੂੰ ਤਾਲੀਮ ਦਿੱਤੀ ਗਈ, ਪੜ੍ਹਾਈ ਕਰਵਾਈ ਗਈ ਤਾਂ ਕਿ ਇਹ ਸਿੱਖ ਤੋਂ ਈਸਾਈ ਬਣ ਸਕਣ। ਫਿਰ ਇਹਨਾਂ ਦਾ ਵਿਆਹ ਵੀ ਬੰਬਾ ਮੁਲਕ ਨਾਂ ਦੀ ਇੱਕ ਇੰਗਲੈਂਡ ਦੀ ਲੇਡੀਜ਼ ਨਾਲ ਹੁੰਦਾ ਹੈ, ਜਿੱਥੇ ਇਹਨਾਂ ਦੇ ਛੇ ਬੱਚੇ ਹੁੰਦੇ ਆ। ਤਿੰਨ ਪ੍ਰਿੰਸ ਹੁੰਦੇ ਆ, ਤਿੰਨ ਰਾਜਕੁਮਾਰੀਆਂ ਹੁੰਦੀਆਂ। ਪ੍ਰਿੰਸ ਹੁੰਦਾ Prince Victor Dalip Singh, Prince Frederick Dalip Singh, Prince Edward Edward Dalip Singh ਤੇ ਰਾਜਕੁਮਾਰੀਆਂ ਹੁੰਦੀਆਂ ਬੰਬਾ ਦਲੀਪ ਸਿੰਘ, ਰਾਜਕੁਮਾਰੀ ਕੈਥਲੀਨ ਦਲੀਪ ਸਿੰਘ, ਰਾਜਕੁਮਾਰੀ ਸੋਫੀਆ ਦਲੀਪ ਸਿੰਘ। ਪ੍ਰਿੰਸ ਦਲੀਪ ਸਿੰਘ, ਕੁੰਵਰ ਦਲੀਪ ਸਿੰਘ ਦੇ ਛੇ ਬੱਚੇ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਕੁੱਲ ਅੱਗੇ ਨਹੀਂ ਵੱਧ ਸਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।